ਲੋ ਜੀ, ਲੋ ਮਤਲਬ ਆਪਾਂ ਖੜੇ ਆ ਟਰੈਕਟਰ ਮੇਲਾ ਮੰਡੀ ਡੱਬਵਾਲੀ ਤੇ, ਤੇ ਸੱਤ ਸੌ ਚੁਤਾਲੀ ਆ ਟਰੈਕਟਰ। ਟਰੈਕਟਰ ਦਾ ਕੀ ਆ ਜੀ, ਤੋਹਫਾ ਹੀ ਹੈ ਜਮਾ, ਸਾਫ ਪੇਂਟ, ਟਾਇਰ ਵਧੀਆ, ਮਗਰਲੇ ਅੱਸੀ ਪੈਸੇ ਆ, ਮੂਹਰਲੇ ਨਵੇਂ ਵਾਂਗੂ ਹੀ ਆ। ਗਿਆਰਾਂ ਮਾਡਲ ਆ ਜੀ, ਤਿੰਨ ਪੈਂਤੀ ਦਾ ਰੇਟ ਹੈ ਜੀ। ਟਰੈਕਟਰ ਦੇਖੋ, ਜਿਹੜਾ ਕਿ ਆਪਣੇ ਹਰੇਕ ਕੰਮ 'ਚ ਟਰੈਕਟਰ ਆ ਜਾਂਦਾ ਜੀ। ਇਹ ਵਾਹੀ ਵਾਸਤੇ ਵੀ ਆ ਜਾਂਦਾ, ਕਰਾਹੇ ਵਾਸਤੇ ਵੀ ਆ ਜਾਂਦਾ, ਤੂੜੀ ਵਾਲੀ ਚਲਾਉਣੀ ਉਹਦੇ ਵਾਸਤੇ ਵੀ ਆ ਜਾਂਦਾ। ਇਹ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ, ਸੱਤ ਸੌ ਚੁਤਾਲੀ। ਆਹ ਆਪਣਾ ਕਿੱਧਰੋਂ ਆ ਗਿਆ ਮਤਲਬ ਸੱਤ ਸੌ ਚੌਵੀ ਸਵਰਾਜ, ਇਹ ਦੋ ਹਜ਼ਾਰ ਮਾਡਲ ਆ, ਇੱਕ ਪੰਤਾਲੀ ਇਹਦਾ ਰੇਟ ਲਿਖਿਆ ਜੀ। ਟਰੈਕਟਰ ਇਹ ਵੀ ਠੀਕ ਆ, ਜ਼ਿਮੀਂਦਾਰ ਦੇ ਕੰਮ ਵਾਸਤੇ, ਛੋਟੇ ਬੰਦੇ ਵਾਸਤੇ, ਛੋਟੇ ਜ਼ਿਮੀਂਦਾਰ ਵਾਸਤੇ ਵਧੀਆ ਟਰੈਕਟਰ ਆ ਜੀ। ਤੇ ਆਹ ਆ ਗਿਆ ਜੀ ਆਪਣੇ ਕੋਲੇ ਪਾਵਰ ਟਰੈਕ ਚਾਰ ਸੌ ਪੰਤਾਲੀ, ਦੋ ਹਜ਼ਾਰ ਸੱਤ ਮਾਡਲ ਆ, ਇੱਕ ਪੈਂਹਠ ਰੇਟ ਆ ਜੀ। ਟਾਇਰ ਅੱਧੋ ਘੱਟ ਹੈ ਜੀ। ਟਰੈਕਟਰ ਠੀਕ ਆ, ਸਮਿਆ ਹੋਇਆ ਟਰੈਕਟਰ, ਤੇ ਜਿਵੇਂ ਕਿ ਮਾਡਲ ਆ ਉਵੇਂ ਟਰੈਕਟਰ ਠੀਕ ਹੈ ਜੀ। ਆਹ ਹੈ ਭੂਮੀ ਪੁੱਤਰ ਪੁੱਤਰ ਦੋ ਸੌ ਪੈਂਹਠ, ਨਵੇਂ ਟਾਇਰ ਹੈ ਜੀ ਇਹਦੇ, ਬਾਰਾਂ ਮਾਡਲ ਆ, ਦੋ ਸੌ ਪੈਂਹਠ ਹੀ ਰੇਟ ਹੈ ਜੀ ਇਹਦਾ, ਦੋ ਲੱਖ ਪੈਂਹਠ ਹਜ਼ਾਰ, ਦੋ ਸੌ ਪੈਂਹਠ ਪੈਂਹਠ ਹੀ ਹੋ ਗਿਆ ਜੀ ਇਹਦਾ। ਤੇ ਨਵੇਂ ਟਾਇਰ ਹੈ ਜੀ ਜਮਾਂ, ਤੇ ਪਵਾ ਕੇ ਵੀ ਲਿਆਂਦੇ ਆ ਬਾਈਆਂ ਨੇ। ਟਰੈਕਟਰ ਬਹੁਤ ਸੋਹਣਾ ਜੀ, ਸਾਫ ਆ ਜੀ ਟਰੈਕਟਰ, ਨਵੇਂ ਟਾਇਰ ਆ ਜਮਾਂ ਜੀ, ਜੇ ਕੇ ਦੇ ਚਾਰੇ। ਧੰਨਵਾਦ ਦੋਸਤੋ।